Innova ਦਾ Engine ਆਪਾਂ ਨੇ ਹੇਠਾਂ ਲਾ ਲਿਆ ਸੀ ਤੇ ਇਸ ਦਾ ਚੈਂਬਰ ਖੋਲ੍ਹ ਲਿਆ। ਚੈਂਬਰ ਖੋਲ੍ਹ ਕੇ ਇਹਦੇ ਪੀਸ ਘੁੰਮੇ ਹੋਏ ਨਿਕਲੇ ਨੇ ਤੇ ਉਹ ਤੁਹਾਨੂੰ ਦਿਖਾਉਣੇ ਆ। ਆਹ ਵਾਲੇ, ਆਹ ਦੇਖੋ ਨਿਸ਼ਾਨੀ ਬਣੀ ਹੋਈ ਹੈ ਨਾ, ਆਹ ਦੇਖੋ ਨਿਸ਼ਾਨ ਪੈ ਗਿਆ। ਹੁਣ ਇੱਥੇ ਆ ਕੇ ਕਹਾਣੀ ਕੀ ਫਸਦੀ ਆ ਗਾਹਕ ਦੇ ਉੱਤੇ। ਗਾਹਕ ਕਹਿੰਦਾ ਵੀ ਆਹ ਕੱਲੇ ਚੇਂਜ ਕਰ ਦਿਓ ਤੇ ਗੱਡੀ ਚਲਾ ਦਿਓ, ਤੇ ਗੱਡੀ ਐ ਚੱਲਣੀ ਨਹੀਂ ਹੈਗੀ। ਉਹਨੂੰ ਆਹ ਚੀਜ਼ ਦਾ ਨਹੀਂ ਪਤਾ ਵੀ ਜਿਹੜਾ ਕ੍ਰੈਂਕ ਤੇ ਨਿਸ਼ਾਨ ਪੈ ਗਿਆ ਆਹ ਵਾਲਾ, ਵੀ ਆਹ ਨਹੀਂ ਚੱਲਦਾ ਹੁੰਦਾ ਵੀਰ ਮੇਰੇ, ਆ ਆਹ ਤਾਂ ਕੰਮ ਕਰਕੇ ਫੇਰ ਹੀ ਚੱਲਣਾ, ਨਹੀਂ ਤਾਂ ਬਸ ਲਪੇਟੂ ਕੰਮ ਹੋ ਜਾਣਾ, ਲਪੇਟਣ ਵਾਲਾ ਹੁੰਦਾ ਉਹ ਹੋ ਜਾਣਾ ਕੰਮ। ਆ ਪੀਸ ਤਾਂ ਪਾ ਦਾਂਗੇ ਪਰ ਇਹਨਾਂ ਨੇ ਚੱਲਣਾ ਨਹੀਂ, ਪੈਸੇ ਲਾਇਆਂ ਦਾ ਕੋਈ ਫਾਇਦਾ ਨਹੀਂ। Engine ਲਾਏ ਦੀ ਤੇ ਫਿੱਟ ਕਰਨ ਦੀ ਲੇਬਰ ਉਨੀ ਓ ਪੈ ਜਾਣੀ ਆ, ਦੁਬਾਰਾ ਫੇਰ ਲਾਵਾਂਗੇ, ਫੇਰ ਫਿੱਟ ਕਰਾਂਗੇ, ਫੇਰ ਲੇਬਰ ਪੈ ਜਾਣੀ ਆ। ਉਹੀ ਸਲਾਹ ਦਿੱਤੀ ਬਾਈ ਨੂੰ ਵੀ ਜਾਂ ਤਾਂ Engine ਬਦਲ ਲਾ, ਨਹੀਂ Engine ਦਾ ਓਵਰਹਾਲ ਕੰਮ ਕਰਾ ਲਾ, ਆਹੀ ਤੇਰੇ ਲਈ ਫਿੱਟ ਰਹੂਗਾ। ਨਹੀਂ ਆ ਗੱਡੀ ਚੇਂਜ ਕਰਦੇ, ਜੇ ਕਰਨੀ ਆ ਦੂਜੀ ਲੈ ਲਾ, ਨਹੀਂ ਤਾਂ ਫਿਰ Engine ਬਦਲਾ, ਨਹੀਂ ਪੂਰਾ ਕੰਮ ਕਰਾ। ਹੁਣ ਬਾਈ ਸਲਾਹ ਕਰਕੇ ਦੱਸੋ ਤੇ ਫਿਰ ਆਪਾਂ ਅੱਗੇ ਦੀ ਕਾਰਵਾਈ ਕਰਾਂਗੇ। ਅਜੇ ਹੇਠੋਂ ਚੈਂਬਰ ਖੋਲ੍ਹ ਕੇ ਬਾਈ ਨੂੰ ਦਿਖਾਇਆ ਸੀ ਤੇ ਵਿੱਚੋਂ ਆਹ ਕੰਡੀਸ਼ਨ ਨਿਕਲੀ ਆ। ਤੇ ਵੀਡੀਓ ਦੇਖਣ ਲਈ ਆਪਣਾ ਬਹੁਤ ਬਹੁਤ ਤੁਹਾਡਾ ਧੰਨਵਾਦ, thank you. ਤੇ ਪੇਜ ਨੂੰ ਲਾਈਕ ਵੀ ਕਰ, ਵੀਡੀਓ ਨੂੰ ਸੌਰੀ ਲਾਈਕ ਵੀ ਕਰ ਦਿਆ ਕਰੋ, ਪੇਜ ਨੂੰ ਫੋਲੋ ਵੀ ਕਰ ਲਿਆ ਕਰੋ। Lakhraj motor garage Raikot. ਧੰਨਵਾਦ ਜੀ।